ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ। ਇਹਨਾਂ ਦਿਨਾਂ ਦੇ ਵਿੱਚ ਸਿੱਖ ਧਰਮ ਦੀਆਂ ਨੀਹਾਂ ਨੂੰ ਮਜ਼ਬੂਤ ਕਰਨ ਦੇ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਛੋਟੇ ਸਾਹਿਬਜ਼ਾਦਿਆਂ, ਨਿੱਕੇ ਨਿੱਕੇ ਬਾਲਾਂ ਨੂੰ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਸੀਗਾ। ਤੇ ਜੇ ਉਹ ਡੋਲ ਜਾਂਦੇ, ਨੀਹਾਂ ਦੇ ਵਿੱਚ ਨਾ ਚਿਣ ਹੁੰਦੇ, ਧਰਮ ਦੀ ਖਾਤਰ ਜਾਨਾਂ ਨਾ ਦਿੰਦੇ, ਤਸੀਹੇ ਨਾ ਝੱਲਦੇ, ਤਾਂ ਅੱਜ ਸਾਡੇ ਸਿਰਾਂ ਦੇ ਉੱਤੇ ਪੱਗਾਂ ਨਹੀਂ ਹੋਣੀਆਂ ਸੀਗੀਆਂ, ਨਾ ਹੀ ਗੁਰਦੁਆਰਾ ਸਾਹਿਬਾਂ ਦੇ ਵਿੱਚ ਪਾਠ ਹੋਣਾ ਸੀਗਾ। ਪਰ ਉਹਨਾਂ ਨੇ ਸਿੱਖ ਧਰਮ ਦੀਆਂ ਨੀਹਾਂ ਨੂੰ ਮਜ਼ਬੂਤ ਕਰਨ ਦੇ ਲਈ ਖੁਦ ਨੀਹਾਂ ਦੇ ਵਿੱਚ ਖੜ ਗਏ ਤੇ ਬਹੁਤ ਜ਼ਿਆਦਾ ਉਹਨਾਂ ਨੇ ਮਾਨਸਿਕ ਤੇ ਸਰੀਰਕ ਤਸ਼ੱਦਦ ਝੱਲੇ, ਪਰ ਸਿੱਖੀ ਨਹੀਂ ਛੱਡੀ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸਿਰਫ ਤੇ ਸਿਰਫ ਸਿੱਖਾਂ ਦਾ ਹੀ ਨਹੀਂ, ਸਾਰਿਆਂ ਦਾ ਭਲਾ ਕੀਤਾ ਹੈ ਤੇ ਸਾਰਿਆਂ ਦੇ ਭਲੇ ਦੇ ਲਈ, ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਲਈ ਆਪਣੇ ਪਰਿਵਾਰ ਨੂੰ, ਸਰਬੰਸ ਨੂੰ ਵਾਰਿਆ। ਉਸ ਵਕਤ ਉਹਨਾਂ ਦੀ ਕੁਰਬਾਨੀ ਨੂੰ ਦੇਖ ਕੇ ਅੱਲਾ ਯਾਰ ਖਾਨ ਜੋਗੀ ਨੇ ਲਿਖਿਆ ਸੀਗਾ ਕਿ ਮੈਂ ਬਾਤ ਨਾ ਬਾਤ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਅਗਰ ਗੁਰੂ ਗੋਬਿੰਦ ਸਿੰਘ ਨਾ ਹੋਤੇ ਤਾਂ ਸੁੰਨਤ ਹੋਤੀ ਸਭ ਕੀ। ਜੇਕਰ ਗੁਰੂ ਗੋਬਿੰਦ ਸਿੰਘ ਜੀ ਕੁਰਬਾਨੀ ਨਾ ਕਰਦੇ ਤਾਂ ਅੱਜ ਜਿਹੜੇ ਹਿੰਦੁਸਤਾਨ ਦੇ ਮੰਦਰਾਂ ਦੇ ਵਿੱਚ ਘੰਟੀਆਂ ਵੱਜਦੀਆਂ, ਉਹ ਕਿਤੇ ਨਹੀਂ ਵੱਜਣੀਆਂ ਸੀਗੀਆਂ, ਸਾਰਿਆਂ ਦੀ ਸੁੰਨਤ ਹੋ ਜਾਣੀ ਸੀਗੀ। ਇਹਦਾ ਇੱਕ ਇਤਿਹਾਸਕ ਤੱਥ ਵੀ ਹੈ, ਕਿਉਂਕਿ ਹੁਣ ਇਹੋ ਜਿਹੀਆਂ ਸਰਕਾਰਾਂ ਜਾਂ ਇਹੋ ਜਿਹੇ ਲੋਕ ਆ ਗਏ ਜਿਹੜੇ ਇਹਨਾਂ ਇਤਿਹਾਸ ਨੂੰ ਝੂਠਾ ਸਾਬਤ ਕਰਨ ਦੇ ਲਈ, ਮਿਟਾਉਣ ਦੀ ਦੇ ਲਈ ਪੂਰਾ ਉਹਨਾਂ ਨੇ ਜ਼ੋਰ ਲਾਇਆ ਹੋਇਆ। ਕਿਉਂਕਿ ਜਿਹੜਾ ਉਸ ਵਕਤ ਇਸਲਾਮ ਉਹ ਇੱਕ ਵਰਲਡ ਪਾਵਰ ਸੀਗੀ, ਜਿਵੇਂ ਅੱਜ ਅਮਰੀਕਾ ਹੈ, ਤੇ ਦੁਨੀਆ ਦੀ ਮਜ਼ਬੂਤ ਪਾਵਰ ਸੀਗੀ, ਤੇ ਜਿਹੜਾ ਉਹਨਾਂ ਦਾ ਬਾਰਡਰ ਹੈ, ਉਹਨਾਂ ਦੀ ਜਿਹੜੀਆਂ ਸਰਹੱਦਾਂ ਹੈ, ਉਹ ਪੰਜਾਬ ਦੇ ਨਾਲ ਲੱਗਦੀਆਂ ਸੀਗੀਆਂ। ਜੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਸਿੱਖ ਮਜ਼ਹਬ ਦੀ ਨੀਂਹ ਨਾ ਰੱਖਦੇ ਤਾਂ ਉਹਨਾਂ ਨੂੰ ਠੱਲਿਆ ਨਹੀਂ ਜਾਣਾ ਸੀਗਾ, ਕਿਉਂਕਿ ਉਹਨਾਂ ਨੂੰ ਠੱਲਿਆ ਹੈ ਤਾਂ ਹਰੀ ਸਿੰਘ ਨਲੂਏ ਨੇ, ਮਹਾਰਾਜਾ ਰਣਜੀਤ ਸਿੰਘ ਨੇ ਠੱਲ ਪਾਈ ਹੈ। ਨਹੀਂ ਉੱਥੋਂ ਅਫਗਾਨਿਸਤਾਨ ਵਾਲੇ ਪਾਸੇ ਤੋਂ ਹਜ਼ਾਰਾਂ ਸਾਲਾਂ ਤੋਂ ਇੱਧਰ ਨੂੰ ਹਮਲੇ ਹੁੰਦੇ ਆ ਰਹੇ ਸੀਗੇ, ਤੇ ਉਸ ਵਕਤ ਹਮਲੇ ਇਹੋ ਜਿਹੇ ਹੁੰਦੇ ਸੀਗੇ, ਜੇ ਗੁਰੂ ਗੋਬਿੰਦ ਸਿੰਘ ਜੀ ਕੁਰਬਾਨੀਆਂ ਨਾ ਕਰਦੇ, ਸਿੱਖ ਧਰਮ ਦੀ ਨੀਂਹ ਨਾ ਰੱਖਦੇ, ਅੱਜ ਜਿਹੜਾ ਪੂਰਾ ਹਿੰਦੁਸਤਾਨ ਹੈ ਇਹ ਮਿਡਲ ਈਸਟ ਦਾ ਇੱਕ ਹਿੱਸਾ ਹੋਣਾ ਸੀਗਾ, ਜਿੱਦਾਂ ਉਜ਼ਬੇਕਿਸਤਾਨ ਹੈ, ਅਫਗਾਨਿਸਤਾਨ ਹੈ। ਕਿਉਂਕਿ ਜਿਹੜਾ ਅਫਗਾਨਿਸਤਾਨ ਹੈ ਕਿਉਂਕਿ ਜਿਹੜਾ ਅਫਗਾਨਿਸਤਾਨ ਵੀ ਹੈ ਉਹ ਵੀ ਪਹਿਲਾਂ ਇੱਕ ਬੁੱਧ ਧਰਮ ਨੂੰ ਮੰਨਣ ਵਾਲਾ ਦੇਸ਼ ਸੀਗਾ। ਬਾਅਦ ਦੇ ਵਿੱਚ ਉੱਥੇ ਇਸਲਾਮ ਦੇ ਯੋਧਿਆਂ ਨੇ ਆ ਕੇ ਉਹਨੂੰ ਫਤਿਹ ਕੀਤਾ ਤੇ ਜਿਵੇਂ ਉਹ ਬਾਕੀਆਂ ਨੂੰ ਮੁਸਲਮਾਨ ਬਣਾ ਲਏ, ਉਹਨਾਂ ਨੂੰ ਮੁਸਲਮਾਨ ਬਣਾਇਆ। ਤੇ ਪਰ ਇਹਦਾ ਇਹ ਮਤਲਬ ਨਹੀਂ ਕੱਢ ਲੈਣਾ ਚਾਹੀਦਾ ਕਿ ਗੁਰੂ ਗੋਬਿੰਦ ਸਿੰਘ ਜੀ ਇਸਲਾਮ ਦੇ ਖਿਲਾਫ ਸੀਗੇ। ਨਹੀਂ, ਉਹ ਕਿਸੇ ਧਰਮ ਦੇ ਖਿਲਾਫ ਨਹੀਂ ਸੀਗੇ, ਉਹ ਮੁਸਲਮਾਨ ਧਰਮ ਦੇ ਧਰਮ ਦੇ ਵੀ ਖਿਲਾਫ ਨਹੀਂ ਸੀਗੇ। ਉਹ ਤਾਂ ਸਿਰਫ ਇਹ ਕਹਿੰਦੇ ਸੀਗੇ ਵੀ ਜੇ ਤੁਸੀਂ ਆਪਣਾ ਪ੍ਰਚਾਰ ਕਰਨਾ ਹੈ, ਆਪਣਾ ਪਿਆਰ ਨਾਲ ਪ੍ਰਚਾਰ ਕਰੋ, ਪਰ ਤਲਵਾਰ ਦੇ ਜ਼ੋਰ ਨਾਲ ਕਿਸੇ ਨੂੰ ਜ਼ਬਰਦਸਤੀ ਉਹਦੇ ਧਰਮ ਤੋਂ, ਮੰਨ ਲਓ ਉਹਦੇ ਧਰਮ ਨੂੰ, ਦੀਨ ਨੂੰ ਭ੍ਰਿਸ਼ਟ ਨਹੀਂ ਕਰਨਾ ਚਾਹੀਦਾ। ਤੇ ਜੇ ਗੁਰੂ ਗੋਬਿੰਦ ਸਿੰਘ ਜੀ ਮੁਸਲਮਾਨਾਂ ਦੇ ਖਿਲਾਫ ਹੁੰਦੇ ਤਾਂ ਮੁਸਲਮਾਨ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਪੀਰ ਨਾ ਮੰਨਦੇ, ਕਿਉਂਕਿ ਪੀਰ ਬਾਬਾ ਬੁੱਧੂ ਸ਼ਾਹ ਜੀ ਨੇ ਆਪਣਾ ਸਾਰੇ ਪਰਿਵਾਰ ਦੀ ਕੁਰਬਾਨੀ, ਆਪਣੇ ਪੁੱਤਰਾਂ ਦੀ ਕੁਰਬਾਨੀ ਦਿੱਤੀ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਕਹਿਣ ਦੇ ਉੱਤੇ, ਉਹਨਾਂ ਦੇ ਦੀਆਂ ਖੁਸ਼ੀਆਂ ਲੈਣ ਦੇ ਵਾਸਤੇ। ਤੇ ਜਦੋਂ ਉਹਨੇ ਸਾਰਾ ਆਪਣਾ ਜਿੰਨੇ ਉਹਦੇ ਮੰਨ ਲਓ ਸੇਵਕ ਸੀਗੇ ਤੇ ਉਹਦੇ ਪੁੱਤਰ ਸ਼ਹੀਦ ਹੋ ਗਏ ਪੀਰ ਬਾਬਾ ਬੁੱਧੂ ਸ਼ਾਹ ਜੀ ਦੇ, ਉਹਨੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਕੋਲ ਮੰਨ ਲਓ ਸਲਾਮ ਕੀਤੀ, ਮੱਥਾ ਟੇਕਿਆ ਦਰਸ਼ਨਾਂ ਦੇ ਵਾਸਤੇ, ਸਿਰ ਝੁਕਾਇਆ। ਤਾਂ ਮਹਾਰਾਜ ਨੇ ਕਿਹਾ, ਮੈਂ ਬਹੁਤ ਖੁਸ਼ ਹਾਂ, ਮੰਗ ਕੀ ਮੰਗਦਾ ਹੈ? ਤਾਂ ਉਸ ਵਕਤ ਪੀਰ ਬਾਬਾ ਬੁੱਧੂ ਸ਼ਾਹ ਨੇ ਕਿਹਾ ਸੀਗਾ ਕਿ ਜੋ ਤੁਹਾਨੂੰ ਜ਼ਿੰਦਗੀ ਦੇ ਵਿੱਚ ਸਭ ਤੋਂ ਪਿਆਰਾ ਹੈ ਇਸ ਦੁਨੀਆ ਦੇ ਵਿੱਚ, ਜਿਹੜੀ ਤੁਹਾਨੂੰ ਸਭ ਤੋਂ ਪਿਆਰੀ ਚੀਜ਼ ਹੈ, ਉਹ ਮੈਨੂੰ ਦੇ ਦਿਓ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਕੰਘੇ ਦੇ ਵਿੱਚੋਂ ਕੇਸ ਕੱਢ ਕੇ ਉਹਨੂੰ ਦਿੱਤੇ ਸੀਗੇ ਤੇ ਉਹ ਅੱਜ ਵੀ ਏਦਾਂ ਹੀ ਸਾਂਭੇ ਹੋਏ ਆ ਕੇਸ ਤੇ ਕੰਘਾ। ਤੇ ਪਰ ਦੁੱਖ ਦੀ ਗੱਲ ਹੈ ਕਿ ਆਪਾਂ ਸਿੱਖ ਹੋਣ ਦੇ ਬਾਵਜੂਦ ਵੀ ਕੇਸਾਂ ਵਾਲਿਆਂ ਦਾ ਜਾਂ ਕੇਸਾਂ ਦਾ ਉਨਾ ਸਤਿਕਾਰ ਨਹੀਂ ਕਰਦੇ ਹੈਗੇ ਜਿੰਨਾ ਗੈਰ ਲੋਕ ਕਰਦੇ ਆ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਮੈਂ ਸਾਰਾ ਹਿੰਦੁਸਤਾਨ ਤੇ ਬਾਹਰ ਵੀ ਕਈ ਦੇਸ਼ਾਂ ਦੇ ਵਿੱਚ ਘੁੰਮਿਆ ਹੋਇਆ, ਇੰਨੀ ਪੰਜਾਬ ਦੇ ਵਿੱਚ ਕੇਸ ਦਾੜ੍ਹੇ ਵਾਲੇ ਬੰਦੇ ਦੀ ਕਦਰ ਨਹੀਂ ਹੈਗੀ ਜਿੰਨੀ ਬਾਹਰ ਹੈ। ਇੰਨੀ ਸਿੱਖ ਨਹੀਂ ਸਿੱਖਾਂ ਦੀ ਕਦਰ ਕਰਦੇ ਕੇਸਾਂ ਵਾਲਿਆਂ ਦੀਆਂ। ਸਿੱਖ ਕਹਿ ਲਓ ਜਾਂ ਸਿੱਖ ਤਾਂ ਨਹੀਂ ਕਹਿਣਾ ਚਾਹੀਦਾ, ਕਿ ਪੰਜਾਬੀ ਕਹਿ ਸਕਦੇ ਆਪਾਂ, ਹਨਾ। ਪਰ ਜਦੋਂ ਆਪਾਂ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਨੂੰ ਮਿਲਦੇ ਹਾਂ ਜਾਂ ਕ੍ਰਿਸਚਨਾਂ ਜਾਂ ਕਿਸੇ ਵੀ ਹੋਰ ਮਜ਼ਹਬ ਵਾਲਿਆਂ ਨੂੰ, ਉਹ ਸਿੱਖਾਂ ਦੀ ਬਹੁਤ ਕਦਰ ਕਰਦੇ ਹੈ। ਕਿਉਂਕਿ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਪਤਿਤ ਪੁਣੇ ਦੀ ਲਹਿਰ ਪੂਰੇ ਜੋਬਨ ਦੇ ਉੱਤੇ ਸੀਗੀ, ਉਸ ਵਕਤ ਮੈਂ ਸਾਊਥ ਇੰਡੀਆ ਵਿੱਚ ਗਿਆ ਸੀਗਾ ਪੜ੍ਹਨ ਵਾਸਤੇ ਤੇ ਉੱਥੇ ਜਾ ਕੇ ਮੈਨੂੰ ਇੱਕ ਅਹਿਸਾਸ ਹੋਇਆ ਕਿ ਸਿੱਖ ਹੋਣ ਦਾ ਮੰਨ ਲਓ ਕਿੰਨਾ ਜ਼ਿਆਦਾ ਇੱਕ ਮਾਣ ਵਾਲੀ ਗੱਲ ਹੈ, ਕਿਉਂਕਿ ਉੱਥੇ ਬਹੁਤ ਜ਼ਿਆਦਾ ਜਿਹੜੇ ਆਮ ਲੋਕ ਹੈ ਉਹ ਸਿੱਖੀ ਸਰੂਪ ਦੀ ਤੇ ਦਸਤਾਰਾਂ ਦੀ ਕਦਰ ਕਰਦੇ ਸੀਗੇ, ਚਾਹੇ ਉਹ ਕਿਸੇ ਵੀ ਮਜ਼ਹਬ ਨਾਲ ਸੰਬੰਧਿਤ ਹੋਣ, ਭਾਵੇਂ ਕਿ ਉਹ ਜ਼ਿਆਦਾਤਰ ਉੱਥੇ ਹਿੰਦੂ ਹੈ। ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਨਾਲ ਤੇ ਗੁਰੂਆਂ ਦੀ ਆਸ਼ੀਰਵਾਦ ਦੇ ਨਾਲ ਹੀ ਇਹ ਸਾਨੂੰ ਮਾਣ ਮਿਲਦਾ ਹੈ। ਤੁਸੀਂ ਵੀ ਦੇਖਿਆ ਹੋਣਾ, ਜਿੱਥੇ ਮਰਜ਼ੀ ਚੱਲ ਜਾਓ, ਜਿਹੜਾ ਪੱਗ ਵਾਲਾ ਬੰਦਾ, ਦਸਤਾਰ ਵਾਲਾ ਬੰਦਾ, ਉਹਦੀ ਹਰ ਬੰਦਾ ਰਿਸਪੈਕਟ ਕਰਦਾ। ਤੇ ਸਾਨੂੰ ਵੀ ਇਸ ਪੱਗ ਦੀ ਅਹਿਮੀਅਤ ਨੂੰ ਸਮਝਣਾ ਚਾਹੀਦਾ ਕਿ ਜਦੋਂ ਆਪਾਂ ਪੱਗ ਬੰਨ੍ਹ ਲੈਂਦੇ ਹਾਂ ਤਾਂ ਸਾਨੂੰ ਉਹੋ ਜਿਹਾ ਹੀ ਬਣਨਾ ਚਾਹੀਦਾ ਜਿਹੋ ਜਿਹਾ ਲੋਕ ਸਾਨੂੰ ਸਮਝਦੇ ਹੈ। ਤੇ ਪੱਗ ਬੰਨ੍ਹ ਕੇ ਹੱਥ ਦੇ ਵਿੱਚ ਬੋਤਲ ਹੋਵੇ ਜਾਂ ਬੰਦਾ ਫਿਰ ਗਿੱਧੇ ਭੰਗੜੇ ਪਾਉਂਦਾ ਹੋਵੇ ਅਸ਼ਲੀਲ ਗਾਣਿਆਂ ਦੇ ਉੱਤੇ, ਉਹ ਵੀ ਸਹੀ ਨਹੀਂ ਹੈਗਾ। ਤੇ ਆਪਾਂ ਗੱਲ ਸ਼ਹੀਦੀ ਪੰਦਰਵਾੜਿਆਂ ਦੀ ਕਰਦੇ ਸੀਗੇ। ਜੋ ਇਹ ਅਸੀਂ ਹੁਣ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈ, ਸਾਰਾ ਸ਼ਹੀਦੀ ਪੰਦਰਵਾੜੇ ਦੀ ਦੇਣ ਹੈ, ਕਿਉਂਕਿ ਜੇ ਉਸ ਵਕਤ ਗੁਰੂ ਗੋਬਿੰਦ ਸਿੰਘ ਜੀ ਆਪਣਾ ਸਰਬੰਸ ਨਾ ਵਾਰਦੇ ਤਾਂ ਅੱਜ ਸਾਡਾ ਕੋਈ ਵਜੂਦ ਨਹੀਂ ਹੋਣਾ ਸੀਗਾ। ਤੇ ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਦੇ ਨਾਲ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਸੀਗੇ, ਜਿੱਥੇ ਮੁਗਲਾਂ ਨੇ ਤੇ ਪਹਾੜੀ ਰਾਜਿਆਂ ਨੇ ਘੇਰਾ ਪਾਇਆ ਹੋਇਆ ਸੀਗਾ। ਤੇ ਜਦੋਂ ਉਹਨਾਂ ਨੂੰ ਫਤਿਹ ਪ੍ਰਾਪਤ ਹੁੰਦੀ ਨਾ ਦਿਸੀ ਪਹਾੜੀ ਰਾਜਿਆਂ ਨੂੰ ਤੇ ਮੁਗਲਾਂ ਨੂੰ, ਤਾਂ ਉਹਨਾਂ ਨੇ ਗੁਰੂ ਸਾਹਿਬ ਨਾਲ ਧੋਖਾ ਕੀਤਾ। ਉਹਨਾਂ ਨੇ ਗੁਰੂ ਸਾਹਿਬ ਅੱਗੇ, ਕਿਉਂਕਿ ਜਿਹੜੇ ਪਹਾੜੀ ਰਾਜੇ ਉਹ ਹਿੰਦੂ ਮਜ਼ਹਬ ਨੂੰ ਮੰਨਦੇ ਸੀਗੇ ਤੇ ਮੁਗਲ ਮੁਸਲਮਾਨ ਸੀਗੇ, ਮੁਸਲਮਾਨ ਜਰਨੈਲਾਂ ਨੇ ਤੇ ਪਹਾੜੀ ਰਾਜਿਆਂ ਨੇ ਗਊਆਂ ਦੀਆਂ ਤੇ ਕੁਰਾਨਾਂ ਦੀਆਂ, ਕੁਰਾਨ ਸ਼ਰੀਫ ਦੀਆਂ ਕਸਮਾਂ ਖਾਧੀਆਂ, ਸੋਹਾਂ ਖਾਧੀਆਂ ਕਿ ਜੇ ਤੁਸੀਂ ਕਿਲ੍ਹਾ ਛੱਡ ਜਾਓਗੇ ਤਾਂ ਅਸੀਂ ਪਿੱਛੇ ਤੋਂ ਹਮਲਾ ਨਹੀਂ ਕਰਾਂਗੇ ਤੇ ਸਾਡੀ ਲਾਜ ਰੱਖ ਲਓ, ਤੁਸੀਂ ਕਿਲ੍ਹਾ ਛੱਡ ਦਿਓ, ਹਨਾ। ਤੇ ਜਦੋਂ ਗੁਰੂ ਸਾਹਿਬ ਕਿਲ੍ਹਾ ਛੱਡ ਕੇ ਉੱਥੋਂ ਨਿਕਲੇ ਤਾਂ ਉਹਨਾਂ ਨੇ ਪਿੱਛੇ ਤੋਂ ਕਸਮਾਂ ਤੋੜ ਕੇ, ਸੋਹਾਂ ਤੋੜ ਕੇ ਹਮਲਾ ਕਰ ਦਿੱਤਾ ਤੇ ਪਰਿਵਾਰ ਵਿਛੋੜੇ ਵਾਲੇ ਸਥਾਨ ਦੇ ਉੱਤੇ ਆ ਕੇ, ਜਿੱਥੇ ਹੁਣ ਗੁਰਦੁਆਰਾ ਪਰਿਵਾਰ ਵਿਛੋੜਾ ਹੈ, ਰੋਪੜ ਦੇ ਬਿਲਕੁਲ ਲਾਗੇ ਹੀ ਹੈ, ਉਸ ਥਾਂ ਤੇ ਆ ਕੇ ਸਰਸਾ ਨਦੀ ਦੇ ਕੰਢੇ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਹੈ ਜਿਹੜਾ ਉਹ ਖੇਰੂ ਖੇਰੂ ਹੋ ਗਿਆ। ਤੇ ਵੱਡੇ ਸਾਹਿਬਜ਼ਾਦੇ ਤੇ ਚਾਲੀ ਸਿੰਘ।
ਚਮਕੌਰ ਸਾਹਿਬ ਪਹੁੰਚ ਗਏ ਤੇ ਜਿਹੜੇ ਛੋਟੇ ਸਾਹਿਬਜ਼ਾਦੇ ਹੈ, ਉਹ ਗੰਗੂ ਦੀਆਂ ਗੱਲਾਂ ਦੇ ਵਿੱਚ ਆ ਕੇ ਮਾਤਾ ਗੁਜਰ ਕੌਰ ਜੀ ਨੇ ਉਹਨਾਂ ਦਾ ਭਰੋਸਾ ਕਰਕੇ ਉਹ ਆਪਣੇ ਪਿੰਡ ਲੈ ਗਿਆ ਸੀਗਾ, ਜਿੱਥੋਂ ਜਾ ਕੇ ਉਹਨੇ ਲਾਲਚ ਵੱਸ ਹੋ ਕੇ ਗੁਰੂ ਸਾਹਿਬ ਜੀ ਦੇ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ, ਨਿੱਕੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਉਹਨਾਂ ਨੂੰ ਮੁਗਲ ਸੂਬੇਦਾਰਾਂ ਕੋਲ ਗ੍ਰਿਫਤਾਰ ਕਰਵਾ ਦਿੱਤਾ। ਤੇ ਵੱਡੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ, ਉਹ ਚਮਕੌਰ ਸਾਹਿਬ ਹੋਈ, ਉਹ ਵੀ ਇਹਨਾਂ ਦਿਨਾਂ ਦੇ ਵਿੱਚ ਹੀ ਹੋਈ ਸੀਗੀ। ਉੱਥੇ ਵੀ ਸ਼ਹੀਦੀ ਸਭਾ ਲੱਗਦੀ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਹੀ ਆਖਰ ਜਿਹੜੀ ਲਾਸਟ ਸਭਾ ਸਮਾਪਤ ਹੁੰਦੀ ਹੈ, ਸ਼ਹੀਦੀ ਸਭਾ, ਉਹ ਫਤਿਹਗੜ੍ਹ ਸਾਹਿਬ ਜਾ ਕੇ ਹੁੰਦੀ ਹੈ, ਜਿੱਥੇ ਨਿੱਕੇ ਸਾਹਿਬਜ਼ਾਦੇ, ਉਹਨਾਂ ਦੀਆਂ ਉਮਰਾਂ ਵੀ ਕੀ ਸੀਗੀਆਂ, ਸੱਤ ਸਾਲ ਤੇ ਨੌਂ ਸਾਲ, ਨਿੱਕੇ ਨਿੱਕੇ ਬਾਲ ਆਪਾਂ ਕਹਿ ਸਕਦੇ ਹਾਂ, ਤੇ ਉਹਨਾਂ ਦੀਆਂ ਜਿਹੜੀਆਂ ਸ਼ਹਾਦਤਾਂ ਉਹ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਹੋਈਆਂ, ਜਿੱਥੇ ਜਾ ਕੇ ਉਹਨਾਂ ਨੂੰ ਪੂਰਾ ਮੌਕਾ ਸੀਗਾ, ਉਹਨਾਂ ਨੂੰ ਸੁੱਖ ਸਹੂਲਤਾਂ ਦੀ ਪੇਸ਼ਕਸ਼ ਸੀ ਕਿ ਜੇ ਤੁਸੀਂ ਸਿੱਖ ਧਰਮ ਨੂੰ ਛੱਡ ਕੇ ਆਪਣਾ ਇਸਲਾਮ ਦੇ ਵਿੱਚ ਆ ਜਾਓ ਤਾਂ ਤੁਹਾਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਦਿੱਤੀ ਜਾਊਗੀ। ਤੇ ਪਰ ਉਹਨਾਂ ਨੇ ਕਿਸੇ ਸੁੱਖ ਸਹੂਲਤ ਦਾ ਜਾਂ ਆਪਣੀ ਜਾਨ ਬਚਾਉਣ ਦੇ ਲਾਲਚ ਦੇ ਵਿੱਚ ਨਹੀਂ ਫਸੇ, ਉਹਨਾਂ ਨੇ ਸ਼ਹਾਦਤ ਦਾ ਰਸਤਾ ਚੁਣਿਆ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਨੀਹਾਂ ਦੇ ਵਿੱਚ ਖੜ੍ਹ ਕੇ ਸਿੱਖ ਮਜ਼ਹਬ ਦੀਆਂ ਨੀਹਾਂ ਨੂੰ ਇੰਨਾ ਕੁ ਮਜ਼ਬੂਤ ਕਰਕੇ ਜਿਹੜੀਆਂ ਪਤਾਲ ਤੋਂ ਵੀ ਡੂੰਘੀਆਂ ਹੋ ਗਈਆਂ, ਜਿਨ੍ਹਾਂ ਨੂੰ ਹੁਣ ਕੋਈ ਪੱਟ ਨਹੀਂ ਸਕਦਾ ਹੈਗਾ। ਤੇ ਉਸ ਵਕਤ ਸੂਬੇ ਸਰਹੰਦ ਨੇ ਸਾਹਿਬਜ਼ਾਦੇ ਨੂੰ ਕਿਹਾ ਸੀਗਾ ਕਿ ਜਦੋਂ ਹੁਣ ਮੈਂ ਤੁਹਾਨੂੰ ਸ਼ਹੀਦ ਕਰ ਦੇਣਾ ਯਾਰ, ਤੁਹਾਡੀਆਂ ਕਿਸੇ ਨੇ ਲਾਸ਼ਾਂ ਦਾ ਸੰਸਕਾਰ ਵੀ ਨਹੀਂ ਖਾਣਾ ਹੈਗਾ, ਕਾਵਾਂ ਤੇ ਗਿੱਧਾਂ ਨੇ, ਇੱਲਾਂ ਨੇ ਤੁਹਾਡੀਆਂ ਲਾਸ਼ਾਂ ਨੂੰ ਖਾਣਾ ਹੈ। ਤਾਂ ਸਾਹਿਬਜ਼ਾਦੇ ਨੇ ਕਿਹਾ ਸੀ ਕਿ ਜਿੰਨੀਆਂ ਉੱਚੀਆਂ ਗਿੱਧਾਂ ਸਾਡੀਆਂ ਲਾਸ਼ਾਂ ਦੇ ਟੁਕੜੇ ਨੂੰ, ਸਾਡੇ ਸਰੀਰ ਦੇ ਨੂੰ ਲੈ ਕੇ ਜਾਣਗੀਆਂ, ਉਨੇ ਉੱਚੇ ਸਾਡੇ ਮਜ਼ਹਬ ਦੇ, ਸਾਡੀ ਕੌਮ ਦੇ ਝੰਡੇ ਝੂਲਣਗੇ ਜਿਹੜੇ ਅੱਜ ਝੂਲ ਰਹੇ ਹੈ। ਤੇ ਉਸ ਵਕਤ ਮੋਤੀ ਲਾਲ ਮਹਿਰਾ, ਜੋ ਕਿ ਗੁਰੂ ਨਾਨਕ ਨਾਮ ਲੇਵਾ ਸਿੱਖ ਸੀਗਾ, ਉਹਨੇ ਸਿੱਕਿਆਂ ਦੇ ਨਾਲ ਉਹ ਧਰਤੀ ਖਰੀਦੀ ਜਿੱਥੇ ਹੁਣ ਜੋਤੀ ਸਰੂਪ ਗੁਰਦੁਆਰਾ ਸਾਹਿਬ ਹੈ, ਜਿੱਥੇ ਨਿੱਕੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸੀਗਾ। ਬਹੁਤ ਸਾਰੇ ਲੋਕਾਂ ਨੂੰ ਇਹ ਹੋ ਜਾਂਦਾ ਜਦੋਂ ਜਿੱਦਾਂ ਗਨੀ ਖਾਨ ਨਬੀ ਖਾਨ ਸੀ ਤੇ ਉਹ ਤੋਂ ਬਾਅਦ ਪੀਰ ਬਾਬਾ ਬੁੱਧੂ ਸ਼ਾਹ ਜੀ ਤੇ ਉਹ ਤੋਂ ਬਾਅਦ ਹੁਣ ਆਪਾਂ ਜ਼ਿਕਰ ਕੀਤਾ ਹੈ ਮੋਤੀ ਲਾਲ ਮਹਿਰੇ ਦਾ, ਤੇ ਉੱਥੋਂ ਆ ਕੇ ਬੰਦੇ ਕਨਫਿਊਜ਼ ਹੋ ਜਾਂਦੇ ਕਿ ਯਾਰ ਇਹ ਹੈਗੇ ਮੰਨ ਲਓ ਮੰਨਦੇ ਗੁਰੂ ਗੋਬਿੰਦ ਸਿੰਘ ਜੀ ਨੂੰ ਸੀਗੇ, ਪਰ ਇਹ ਸਿੱਖ ਹੈ ਨਹੀਂ, ਉਹ ਸਿੱਖ ਹੈ ਨਹੀਂ ਹਨਾ, ਪਰ ਨਹੀਂ ਉਹ ਸਿੱਖ ਸੀਗੇ, ਸਿੰਘ ਨਹੀਂ ਸੀਗੇ। ਮੰਨ ਲਓ ਸਿੱਖ ਵੀ ਜਾਂ ਆਪਾਂ ਸਿੱਖ ਵੀ ਨਾ ਕਹੀਏ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਕਹਿ ਸਕਦੇ ਹਾਂ, ਜਿਹੜੀ ਕਿ ਰਹਿੰਦੀ ਆਪਣੇ ਧਰਮਾਂ ਦੇ ਵਿੱਚ ਹੀ ਹੈ, ਪਰ ਉਹ ਜਣਾ ਆਪਣਾ ਇਸ਼ਟ ਹੈ ਜਿਹੜਾ ਉਹ ਗੁਰੂ ਨਾਨਕ ਦੇਵ ਜੀ ਨੂੰ ਮੰਨਦੇ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੇ ਹੈ, ਜਿਹਦੀ ਕਿ ਹੁਣ ਸਾਡੇ ਕੋਲ ਜਿਹੜੀ ਐਗਜ਼ਾਮਪਲ ਹੈ, ਸਾਡੇ ਕੋਲ ਉਦਾਹਰਨ ਹੈਗੀ ਹੈ, ਉਹ ਸਿੰਧੀ ਸਿੱਖ ਹੈ। ਜਦੋਂ ਵੀ ਤੁਸੀਂ ਦਿੱਲੀ ਜਾਂ ਅਜਮੇਰ ਸ਼ਰੀਫ ਜਾਂ ਹਿੰਦੁਸਤਾਨ ਦੇ ਹੋਰ ਕੋਨਿਆਂ ਦੇ ਵਿੱਚ ਪੰਜਾਬ ਤੋਂ ਬਾਹਰ ਜਾਂਦੇ ਹੈ, ਤੁਹਾਨੂੰ ਅਕਸਰ ਸਿੰਧੀ ਮਿਲੂਗੇ। ਤੇ ਜਿਹੜੇ ਸਿੰਧੀ ਪਾਕਿਸਤਾਨ ਦੇ ਵਿੱਚ ਵੀ ਉਹਨਾਂ ਦੀ ਬਹੁਤ ਗਿਣਤੀ ਹੈ, ਉਹ ਹੈਗੇ ਹਿੰਦੂ ਹੈ, ਹਿੰਦੂ ਧਰਮ ਦਾ ਇੱਕ ਹਿੱਸਾ ਹੈ, ਪਰ ਉਹਨਾਂ ਦਾ ਜਿਹੜਾ ਇਸ਼ਟ ਹੈ ਉਹ ਗੁਰੂ ਗੋਬਿੰਦ ਗੋਬਿੰਦ ਸਿੰਘ ਜੀ ਨੂੰ, ਗੁਰੂ ਨਾਨਕ ਦੇਵ ਜੀ ਨੂੰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੇ ਆ। ਤੇ ਨਾਲ ਉਹਨਾਂ ਦਾ ਜਿਹੜਾ ਆਪਣਾ ਗੁਰੂ ਹੈ ਝੂਲੇ ਲਾਲ ਹੈ, ਉਹਨੂੰ ਮੰਨਦੇ ਆ। ਤੁਸੀਂ ਸੁਣਿਆ ਵੀ ਹੋਣਾ, ਬਹੁਤ ਸਾਰੀਆਂ ਜਿਹੜੇ ਫੇ- ਮੰਨ ਲਓ ਮਸ਼ਹੂਰ ਬੰਦੇ ਹੈ, ਉਹਨਾਂ ਨੇ ਝੂਲੇ ਲਾਲ ਬਾਰੇ ਗਾਇਆ ਹੋਇਆ ਹੈ। ਤੇ ਪਰ ਸਾਡਾ ਅਫਸੋਸ ਹੈ ਕਿ ਆਪਾਂ ਇਤਿਹਾਸ ਨਹੀਂ ਪੜ੍ਹਦੇ ਹੈਗੇ, ਸਾਨੂੰ ਆਪਣੇ ਬਾਰੇ ਵੀ ਬਹੁਤਾ ਪਤਾ ਨਹੀਂ ਹੈਗਾ। ਤੇ ਸਾਨੂੰ ਇਤਿਹਾਸ ਵੀ ਪੜ੍ਹਨਾ ਚਾਹੀਦਾ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਪ੍ਰੇਰਨਾ ਲੈਣੀ ਚਾਹੀਦੀ ਤੀ। ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਪ੍ਰੇਰਨਾ ਵੀ ਇਹੀ ਲੈਣੀ ਚਾਹੀਦੀ ਕਿ ਆਪਾਂ ਸਿੱਖੀ ਨਾਲ ਜੁੜੀਏ, ਤੇ ਜਿਹੜਾ ਆਪਾਂ ਸਿੱਖੀ ਨਾਲ ਜੁੜਨਾ ਹੈ, ਸਾਹਿਬਜ਼ਾਦਿਆਂ ਨੂੰ ਸੱਚੀ ਸ਼ਰਧਾਂਜਲੀ ਹੋਊਗੀ, ਕਿਉਂਕਿ ਅੱਜ ਆਪਾਂ ਸਿੱਖੀ ਤੋਂ ਮੁਨਕਰ ਹੁੰਦੇ ਜਾਂਦੇ ਹਾਂ ਤੇ ਆਪਾਂ ਬਾਣੀ ਵੀ ਛੱਡ ਰਹੇ, ਬਾਣਾ ਵੀ ਛੱਡ ਰਹੇ ਤੇ ਆਪਣੀ ਬੋਲੀ ਵੀ ਛੱਡ ਰਹੇ। ਤੇ ਪਹਿਲਾਂ ਜੇ ਆਪਾਂ ਅੱਜ ਤੋਂ ਵੀਹ ਸਾਲ ਚੱਲ ਜਾਈਏ, ਕੋਈ ਕਲਪਨਾ ਵੀ ਨਹੀਂ ਕਰ ਸਕਦਾ ਸੀਗਾ ਕਿ ਕੋਈ ਸਿੱਖਾਂ ਦਾ ਮੁੰਡਾ ਆਪਣੇ ਘਰ ਦੇ ਵਿੱਚ ਜਾਂ ਘਰ ਤੋਂ ਬਾਹਰ ਨੰਗੇ ਸਿਰ ਬਿਨਾਂ ਪੱਗ ਤੋਂ ਘੁੰਮ ਸਕਦਾ ਹੈ ਉਸ ਵਕਤ ਕੋਈ। ਅੱਜ ਤਾਂ ਤੁਸੀਂ ਦੇਖਦੇ ਹੋ ਵੱਡੀ ਪੱਧਰ ਤੇ ਉੱਤੇ ਲੋਕਾਂ ਨੇ ਸਿੱਖੀ ਨੂੰ ਪਿੱਠ ਦਿਖਾਤੀ ਤੇ ਨੰਗੇ ਸਿਰਾਂ ਦੇ ਵਿੱਚ ਘੁੰਮਦੇ ਆ। ਉਸ ਵਕਤ ਇਹ ਕੋਈ ਸੋਚ ਹੀ ਨਹੀਂ ਸਕਦਾ ਸੀਗਾ ਕਿ ਕੋਈ ਸਿੱਖ ਬੀਬੀ ਪੱਗ ਤੋਂ, ਚੁੰਨੀ ਤੋਂ ਬਿਨਾਂ, ਤੇ ਜਿਹੜਾ ਸਿੱਖ ਹੈ ਮੰਨ ਲਓ ਮਰਦ ਹੈ, ਉਹ ਪੱਗ ਤੋਂ ਬਿਨਾਂ ਜਾਂ ਦਸਤਾਰ ਤੋਂ ਬਿਨਾਂ, ਸਾਫੇ ਤੋਂ ਬਿਨਾਂ ਘਰ ਤੋਂ ਬਾਹਰ ਨਿਕਲ ਸਕਦਾ। ਪਰ ਅੱਜ ਅਫਸੋਸ ਕਿ ਆਪਾਂ ਦੋਨਾਂ ਚੀਜ਼ਾਂ ਨੂੰ ਤਿਲਾਂਜਲੀ ਦੇ ਦਿੱਤੀ ਤੇ ਨਾਲ ਹੁਣ ਆਪਾਂ ਆਪਣੀ ਬੋਲੀ ਨੂੰ ਖੁਦ ਖਤਮ ਕਰ ਰਹੇ ਹਾਂ, ਕੋਈ ਨਹੀਂ ਕਰ ਰਿਹਾ। ਜਦੋਂ ਕਿ ਬੋਲੀ ਦੀ ਖਾਤਰ ਬਹੁਤ ਕੁਰਬਾਨੀਆਂ ਹੋਈਆਂ ਪੰਜਾਬੀ ਬੋਲੀ ਵਾਲਾ ਸੂਬਾ ਬਣਾਉਣ ਵਾਸਤੇ, ਜਿੱਥੇ ਪੰਜਾਬੀ ਅੱਜ ਲਾਗੂ ਹੋਈ ਪੰਜਾਬ ਦੇ ਵਿੱਚ। ਅੱਜ ਸਰਕਾਰੀ ਦਰਬਾਰੇ ਪੰਜਾਬੀ ਬੋਲੀ ਲਾਗੂ ਹੈ, ਪਰ ਪੰਜਾਬੀਆਂ ਦੇ ਘਰਾਂ ਦੇ ਵਿੱਚ, ਸਿੱਖਾਂ ਦੇ ਘਰਾਂ ਦੇ ਵਿੱਚ ਪੰਜਾਬੀ ਨਹੀਂ ਹੈਗੀ। ਅਸੀਂ ਅੱਜ ਆਪਣੇ ਬੱਚਿਆਂ ਦੇ ਨਾਲ ਮਿਕਸ ਮਿਕਸ ਸ਼ਬਦ ਲਫ਼ਜ਼ ਵੀ ਵੈਸੇ ਮੰਨ ਲਓ ਇੰਗਲਿਸ਼ ਦਾ ਹੈ, ਆਪਾਂ ਦਰੜਿਆ ਜਿਹਾ ਬੋਲਦੇ ਹਾਂ, ਜਿਹਦੇ ਵਿੱਚ ਬਹੁਤੇ ਜਿਹੜੇ ਲਫ਼ਜ਼ ਹੈ ਉਹ ਹਿੰਦੀ ਦੇ ਹੈ। ਹਿੰਦੀ ਨਾਲੋਂ ਵੀ ਜ਼ਿਆਦਾ ਅਸਲ ਦੇ ਵਿੱਚ ਜਿਹੜਾ ਪੰਜਾਬੀ ਦੇ ਵਿੱਚ ਜਿਹੜੇ ਲਫ਼ਜ਼ ਹੈ ਜ਼ਿਆਦਾ ਉਹ ਇੰਗਲਿਸ਼ ਦੇ ਹੈ। ਜਿਵੇਂ ਕਿ ਆਪਾਂ ਸੇਬ ਹੈ, ਸੇਬ ਨੂੰ ਸੇਬ ਨਹੀਂ ਕਹਿੰਦੇ ਹੈਗੇ, ਆਪਾਂ ਆਪਣੇ ਬੱਚਿਆਂ ਨੂੰ ਐਪਲ ਕਹਿੰਦੇ। ਹੁਣ ਕਈ ਬੰਦੇ ਨੇ ਕਹਿਣਾ, ਯਾਰ ਇਹਦਾ ਸ਼ਹਾਦਤਾਂ ਨਾਲ ਕੀ ਸੰਬੰਧ ਹੈ? ਸ਼ਹਾਦਤਾਂ ਨਾਲ ਹੈਗਾ ਹੈ। ਸ਼ਹਾਦਤਾਂ ਜਿਹੜੀਆਂ ਗੁਰੂ ਜੀ ਨੇ ਦਿੱਤੀਆਂ, ਉਹ ਸਾਡੇ ਧਰਮ ਨੂੰ, ਸਾਡੇ ਸੱਭਿਆਚਾਰ ਨੂੰ, ਸਾਡੀ ਬੋਲੀ ਨੂੰ, ਸਾਡੀ ਹੋਂਦ ਨੂੰ ਬਚਾਉਣ ਵਾਸਤੇ ਦਿੱਤੀਆਂ ਸੀਗੀਆਂ। ਜੇ ਆਪਾਂ ਆਪਣੀ ਬੋਲੀ ਭੁੱਲ ਜਾਵਾਂਗੇ ਤਾਂ ਹੋਂਦ ਨਹੀਂ ਬਚ ਸਕਦੀ, ਕਿਉਂਕਿ ਜੇ ਅਸੀਂ ਬੋਲੀ ਤੋਂ ਦੂਰ ਹੋ ਗਏ ਤਾਂ ਸਾਡੇ ਜਿਹੜੇ ਬੱਚੇ ਉਹ ਪਾਠ ਕਿੱਦਾਂ ਕਰੂਗੇ, ਪਾਠ ਨੂੰ ਸਮਝੂਗੇ ਕਿੱਦਾਂ? ਜੇ ਅਸੀਂ ਮੰਨ ਲਓ ਇੰਗਲਿਸ਼ ਬੋਲੀ ਗਏ, ਹੁਣ ਇੰਗਲਿਸ਼ ਦੇ ਵਿੱਚ ਆ ਜਾਂਦਾ ਹੈ ਟਾਵਰ, ਪੰਜਾਬੀ ਦੇ ਵਿੱਚ ਆਉਂਦਾ ਬੁਰਜ। ਜੇ ਹੁਣ ਆਪਾਂ ਠੰਡਾ ਬੁਰਜ ਕਹਾਂਗੇ ਜਾਂ ਕੂਲ ਟਾਵਰ ਕਹਾਂਗੇ, ਉਹ ਸਾਰਾ ਇਤਿਹਾਸ ਫਿਰ ਆਪਾਂ ਬੱਚਿਆਂ ਨੂੰ ਨਹੀਂ ਸਮਝਾ ਸਕਦੇ। ਜੇ ਹੁਣ ਅਸੀਂ ਨੈਕਸਟ ਜਿਹੜੀਆਂ ਆਉਣੇ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਕਹਾਂਗੇ ਠੰਡਾ ਬੁਰਜ, ਉਹਨਾਂ ਨੂੰ ਪਤਾ ਨਹੀਂ ਲੱਗਣਾ ਵੀ ਠੰਡਾ ਬੁਰਜ ਹੁੰਦਾ ਕੀ ਹੈ, ਕਿਉਂਕਿ ਠੰਡੇ ਦੀ ਜਗ੍ਹਾ ਕੂਲ ਆ ਗਿਆ, ਬੁਰਜ ਦੀ ਜਗ੍ਹਾ ਟਾਵਰ ਆ ਗਿਆ। ਇਹ ਜਾਣੀ ਬਹੁਤ ਮਾੜੀ ਗੱਲ ਹੈ। ਸਿੱਖੋ ਜ਼ਰੂਰ ਇੰਗਲਿਸ਼, ਮੰਨ ਲਓ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਲਈ ਜਾਂ ਅੱਗੇ ਵਧਣ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਇੰਗਲਿਸ਼ ਹੈ ਪੂਰੀ ਦੁਨੀਆ ਦੀ ਇੱਕ ਸੰਪਰਕ ਭਾਸ਼ਾ ਬਣ ਚੁੱਕੀ ਹੈ। ਇੰਗਲਿਸ਼ ਸਿੱਖਣਾ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਪੰਜਾਬੀ ਦੇ ਵਿੱਚ ਧੜਾ ਧੜ ਇੰਗਲਿਸ਼ ਦੇ ਲਫ਼ਜ਼ਾਂ ਨੂੰ ਸ਼ਾਮਲ ਕਰਕੇ ਪੰਜਾਬੀ ਦੇ ਲਫ਼ਜ਼ਾਂ ਨੂੰ ਖਤਮ ਕਰਨਾ ਚੰਗੀ ਗੱਲ ਨਹੀਂ, ਕਿਉਂਕਿ ਜਿਹੜੀ ਯੂਨੈਸਕੋ ਹੈ, ਯੂ ਐਨ ਹੈ, ਉਹਨੇ ਪੰਜਾਬੀ ਨੂੰ ਇੱਕ ਮਰ ਰਹੀਆਂ ਬੋਲੀਆਂ ਦੇ ਵਿੱਚ ਪਾਇਆ ਹੋਇਆ। ਤੇ ਉਹਨਾਂ ਦਾ ਯੂਨੈਸਕੋ ਦਾ ਇੱਕ ਉਹਨਾਂ ਦੀ ਖੋਜ ਹੈ ਕਿ ਜਦੋਂ ਬੋਲੀਆਂ ਮਰਦੀਆਂ, ਉਹ ਇੱਕੋ ਦਮ ਖਤਮ ਨਹੀਂ ਹੁੰਦੀਆਂ। ਪਹਿਲਾਂ ਉਹਦੇ ਵਿੱਚ ਜਿਹੜੇ ਮੰਨ ਲਓ ਬੇਸਿਕ ਜਿਹੇ ਮੂਲ ਸ਼ਬਦ ਹੁੰਦੇ ਆ, ਉਹ ਖਤਮ ਹੋਣੇ ਸ਼ੁਰੂ ਹੋ ਜਾਂਦੇ। ਉਹਦੇ ਵਿੱਚ ਜਿਹੜੀਆਂ ਵੱਡੀਆਂ ਭਾਰੀ ਉਹਨਾਂ ਦੇ ਪੈਣੇ ਵਾਲੀਆਂ ਬੋਲੀਆਂ ਉਹਨਾਂ ਦੇ ਆਉਣ ਲੱਗ ਪੈਂਦੇ, ਜਿੱਦਾਂ ਪੰਜਾਬੀ ਦੇ ਵਿੱਚ ਹੈ।
ਪੰਜਾਬੀ ਦੇ ਵਿੱਚ ਹੁਣ ਬਹੁਤੇ ਬੱਚਿਆਂ ਨੂੰ ਪਤਾ ਹੀ ਨਹੀਂ ਹੋਣਾ ਫਲ ਫਰੂਟਾਂ ਦੇ ਨਾਂ ਕਿ ਫਲਾਂ ਨੂੰ ਪੰਜਾਬੀ ਦੇ ਵਿੱਚ ਕੀ ਕਹਿੰਦੇ ਆ, ਕਿਉਂਕਿ ਉਹਨਾਂ ਦੀ ਬੋਲਚਾਲ ਦਾ ਹਿੱਸਾ ਇੰਗਲਿਸ਼ ਦਾ ਬਣ ਗਿਆ, ਜਿਹੜਾ ਕਿ ਮੰਨ ਲਓ ਸਹੀ ਨਹੀਂ ਹੈਗਾ। ਆਓ ਆਪਾਂ ਸ਼ੁੱਧ ਪੰਜਾਬੀ ਬੋਲੀਏ, ਠੇਠ ਪੰਜਾਬੀ ਬੋਲੀਏ, ਗੁਰਮੁਖੀ ਨਾਲ ਵੀ ਜ਼ਰੂਰ ਜੁੜੀਏ, ਕਿਉਂਕਿ ਜੇ ਬੱਚੇ ਗੁਰਮੁਖੀ ਨਹੀਂ ਸਿੱਖਦੇ ਤਾਂ ਉਹ ਨਿਤਨੇਮ ਨਹੀਂ ਕਰ ਸਕਦੇ, ਤੇ ਜਦੋਂ ਨਿਤਨੇਮ ਨਹੀਂ ਕਰ ਸਕਦੇ ਤਾਂ ਉਹ ਸਿੱਖ ਵੀ ਨਹੀਂ ਬਣ ਸਕਦੇ। ਜਿਹੜਾ ਪੱਗਾਂ ਤੇ ਚੁੰਨੀਆਂ ਦਾ ਸਿਰਾਂ ਤੋਂ ਜਾਣ ਦਾ ਵੱਡਾ ਕਾਰਨ ਵੀ ਇੱਕ ਨਿਤਨੇਮ ਤੋਂ ਦੂਰ ਹੋਣਾ ਤੇ ਇੱਕ ਅੱਖ ਦੀ ਸ਼ਰਮ ਦਾ ਜਾਣਾ ਹੈ। ਪਹਿਲਾਂ ਅੱਖ ਦੀ ਸ਼ਰਮ ਹੁੰਦੀ ਸੀਗੀ, ਜਦੋਂ ਕੋਈ ਸਿਆਣਾ ਆਉਂਦਾ ਸੀਗਾ ਤਾਂ ਸਾਰੇ ਪਰਿਵਾਰ ਦੇ ਸਿਰ ਦੇ ਉੱਤੇ, ਧੀਆਂ ਦੇ ਉੱਤੇ, ਨੂੰਹਾਂ ਦੇ ਸਿਰਾਂ ਦੇ ਉੱਤੇ ਚੁੰਨੀਆਂ ਆ ਜਾਂਦੀਆਂ ਸੀਗੀਆਂ। ਅੱਜ ਹੁਣ ਉਹ ਗੱਲਾਂ ਖੁਦ ਹੀ ਆਪਾਂ ਖਤਮ ਕਰ ਰਹੇ ਹਾਂ, ਕੋਈ ਨਹੀਂ ਕਰ ਰਿਹਾ, ਕੋਈ ਜ਼ੋਰ ਨਾਲ ਨਹੀਂ ਸਾਨੂੰ ਕਹਿ ਰਿਹਾ। ਸਿੱਖਾਂ ਨੇ ਤਾਂ ਉਸ ਵਕਤ ਵੀ ਸਿੱਖੀ ਨਹੀਂ ਛੱਡੀ ਸੀਗੀ, ਜਿਸ ਵਕਤ ਸਿੰਘਾਂ ਨੂੰ ਇਹ ਕਿਹਾ ਜਾਂਦਾ ਸੀਗਾ ਕਿ ਥੋੜ੍ਹਾ ਪਾਨ ਚੱਬ ਲਓ, ਤੁਹਾਡੀ ਜਾਨ ਬਖਸ਼ ਦਿੱਤੀ ਜਾਊਗੀ, ਤੁਹਾਨੂੰ ਨਵਾਬੀਆਂ ਦੇ ਦੇਵਾਂਗੇ, ਸਿੱਖੀ ਛੱਡ ਦਿਓ। ਪਰ ਉਸ ਵਕਤ ਵੀ ਉਹਨਾਂ ਨੇ ਬੰਦ-ਬੰਦ ਕਟਾਉਣ ਨੂੰ ਤਰਜੀਹ ਦਿੱਤੀ, ਪਰ ਸਿੱਖੀ ਨਹੀਂ ਛੱਡੀ। ਅੱਜ ਸਾਰੀਆਂ ਸੁੱਖ ਸਹੂਲਤਾਂ ਹੋਣ ਦੇ ਬਾਵਜੂਦ ਕੋਈ ਖਤਰਾ ਨਹੀਂ ਹੈਗਾ, ਫੇਰ ਵੀ ਪਤਾ ਨਹੀਂ ਕਿਉਂ ਸਾਡੇ ਲੋਕ ਹੈ ਜਿਹੜੇ ਪੰਜਾਬੀ ਉਹ ਸਿੱਖੀ ਛੱਡ ਰਹੇ ਹੈ। ਤੇ ਪਰ ਜਿਹੜਾ ਬਾਬੇ ਨਾਨਕ ਨੇ ਇਹ ਦੀਵਾ ਬਾਲਿਆ ਹੋਇਆ ਬੁਝਣਾ ਨਹੀਂ ਹੈਗਾ। ਇਹ ਹੋ ਸਕਦਾ ਕਿ ਸਾਡੇ ਲੋਕ ਜਿਵੇਂ ਛੱਡ ਕੇ ਰਹੇ ਆ, ਸਾਡੇ ਨਾ ਰਹਿਣ, ਕੋਈ ਹੋਰ ਬੰਦੇ ਆ ਕੇ ਸਿੱਖ ਬਣ ਜਾਣ, ਬਣ ਵੀ ਰਹੇ ਆ ਤੇ ਬਣਦੇ ਵੀ ਰਹਿਣਗੇ, ਤੇ ਇਹ ਦੀਵਾ ਬੁਝਣਾ ਨਹੀਂ ਹੈਗਾ। ਬੜਿਆਂ ਨੇ ਫੂਕਾਂ ਮਾਰਨੀਆਂ ਸਿੱਖੀ ਨੂੰ, ਤੇ ਹੁਣ ਸਿੱਖ ਇਸ ਦੀਵੇ ਦੇ ਉੱਤੇ ਫੂਕਾਂ ਮਾਰਦੇ, ਬਾਹਰੋਂ ਤਾਂ ਕੋਈ ਖਤਰਾ ਹੈ ਨਹੀਂ। ਤੇ ਆਓ ਆਪਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਪ੍ਰੇਰਨਾ ਲਈਏ, ਕਿਉਂਕਿ ਇੱਕ ਕਹਾਵਤ ਤੁਸੀਂ ਸੁਣੀ ਹੋਣੀ ਹੈ ਕਿ ਹਰ ਕਰਬਲਾ ਕੇ ਬਾਅਦ ਇਸਲਾਮ ਜਿੰਦਾ ਹੋਤਾ ਹੈ। ਜਿਹੜੀਆਂ ਵੱਡੀਆਂ ਸ਼ਹਾਦਤਾਂ ਹੁੰਦੀਆਂ ਉਹਨਾਂ ਨਾਲ ਮਜ਼ਹਬ ਦੁਬਾਰਾ ਖੜ੍ਹ ਜਾਂਦੇ ਹੈ, ਤੇ ਚਾਰਾਂ ਸਾਹਿਬਜ਼ਾਦਿਆਂ ਨੇ ਕੁਰਬਾਨੀ ਕਰਕੇ ਸਿੱਖ ਧਰਮ ਦੀਆਂ ਨੀਹਾਂ ਨੂੰ ਬਹੁਤ ਮਜ਼ਬੂਤ ਕਰ ਦਿੱਤਾ। ਆਓ ਆਪਾਂ ਆਪਣਾ ਯੋਗਦਾਨ ਪਾਈਏ, ਆਪ ਆਪਾਂ ਸਿੱਖੀ ਦੇ ਨਾਲ ਜੁੜੀਏ, ਕਿਉਂਕਿ ਹੁਣ ਕੋਈ ਖਤਰਾ ਨਹੀਂ। ਵਾਹਿਗੁਰੂ ਨੇ ਬਹੁਤ ਵਧੀਆ ਲੋਕਾਂ ਨੂੰ ਸਭ ਕੁਝ ਸੁੱਖ ਸਹੂਲਤਾਂ ਬਖਸ਼ੀਆਂ ਹੋਈਆਂ ਹੈ, ਤੇ ਜੇ ਹੁਣ ਵੀ ਅਸੀਂ ਸਿੱਖੀ ਨਾਲ ਨਹੀਂ ਜੁੜਦੇ ਤਾਂ ਆਪਾਂ ਫਿਰ ਦੇਣਦਾਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।